ਏਕ ਓੰਕਾਰ ਸਤਿਨਾਮ ਕਰਤਾ ਪੁਰਖ।
ਮੀਰੀ ਪੀਰੀ ਦੇ ਮਾਲਕ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਪਾਤਸ਼ਾਹੀ ਛੇਵੀਂ ਪਿੰਡ ਡਰੋਲੀ ਤੋਂ 13 ਸਾਵਣ 1688 ਬਿਕਰਮੀ ਨੂੰ ਸੈਨਾ ਸਮੇਤ ਘੋੜੇ ਤੇ ਸਵਾਰ ਹੋ ਕੇ ਸੰਗਤਾਂ ਨੂੰ ਨਾਮ ਬਾਣੀ ਦਾ ਉਪਦੇਸ਼ ਕਰਨ ਲਈ ਚਾਲੇ ਪਾਏ ਨੇ। ਬੜਾ ਘਰ, ਮੱਦੋਕੇ, ਲੋਪੋ ਅਤੇ ਸਿੱਧਵਾਂ ਨਗਰ ਤੋਂ ਹੁੰਦੇ ਹੋਏ ਪਿੰਡ ਗੁਰੂਸਰ ਸੁਧਾਰ ਲੁਧਿਆਣਾ ਦੀ ਜੂਹ ਢਾਬ ਤੇ, ਜਿੱਥੇ ਹੁਣ ਪਵਿੱਤਰ ਸਰੋਵਰ ਹੈ, ਆ ਕੇ ਡੇਰੇ ਲਾਏ ਸਨ। ਸਤਿਗੁਰਾਂ ਦੇ ਆਉਣ ਦੀ ਖਬਰ ਸੂਰਜ ਦੀਆਂ ਕਿਰਨਾਂ ਵਾਂਗ ਫੈਲ ਗਈ। ਨਗਰ ਗੁਰੂਸਰ ਸੁਧਾਰ ਦੀ ਸੰਗਤ ਤੇ ਭਾਈ ਪ੍ਰੇਮਾ ਜੀ ਪਵਿੱਤਰ ਭੇਟਾਵਾਂ ਲੈ ਕੇ ਗੁਰੂ ਦੇ ਦਰਸ਼ਨ ਕਰਨ ਲਈ ਪਹੁੰਚ ਗਏ, ਜਿੱਥੇ ਗੁਰੂ ਦੀਆਂ ਖੁਸ਼ੀਆਂ ਪ੍ਰਾਪਤ ਕੀਤੀਆਂ। ਗੁਰੂ ਜੀ ਦੇ ਦਰਸ਼ਨ ਕਰਨ ਲਈ ਦੂਰੋਂ ਦੂਰੋਂ ਸੰਗਤਾਂ ਆਉਣ ਲੱਗੀਆਂ, ਜਿੱਥੇ ਹਰ ਰੋਜ਼ ਨਾਮ ਬਾਣੀ ਅਤੇ ਅੰਮ੍ਰਿਤ ਸੋਮੇ ਵਿੱਚੋਂ ਸੰਗਤਾਂ ਨਾਮ ਬਾਣੀ ਦੇ ਰੰਗ ਵਿੱਚ ਰੰਗੀਆਂ ਜਾਣ ਲੱਗੀਆਂ। ਸਿੱਖ ਸੂਰਮਿਆਂ ਦੇ ਕਰਤੱਵ, ਘੋੜ ਦੌੜ, ਘੋੜਸਵਾਰੀ, ਨੇਜਾਬਾਜ਼ੀ, ਸ਼ਸਤਰ ਵਿੱਦਿਆ, ਸ਼ਿਕਾਰ ਖੇਡਣਾ ਸੰਗਤਾਂ ਨੂੰ ਪ੍ਰੇਰਿਤ ਕਰਦੇ ਸਨ। ਵੱਡ ਯੋਧਾ ਬਹੁ ਪਰ ਉਪਕਾਰੀ ਦਾਤੇ ਦੇ ਅਜਿਹੇ ਨਿਤ ਨਵੇਂ ਕੌਤਕ ਸਨ। ਇੱਕ ਦਿਨ ਗੁਰੂ ਜੀ ਸਿੱਖ ਸੂਰਮਿਆਂ ਨੂੰ ਨਾਲ ਲੈ ਕੇ ਸ਼ਿਕਾਰ ਖੇਡਣ ਜਾ ਰਹੇ ਸਨ ਤਾਂ ਰਸਤੇ ਵਿੱਚ ਪ੍ਰੇਮ ਰੰਗ ਵਿੱਚ ਰੰਗਿਆ ਭਾਈ ਪ੍ਰੇਮਾ ਗੁਰੂ ਜੀ ਦੇ ਅੱਗੇ ਹੋ ਗਿਆ। ਗੁਰੂ ਜੀ ਦੇ ਘੋੜੇ ਦੀ ਬਾਂਗ ਫੜ ਕੇ ਸਤਿਗੁਰਾਂ ਦੇ ਨਾਲ ਨੰਗੇ ਪੈਰੀਂ ਤੁਰ ਪਿਆ। ਕੰਡਿਆਲੇ ਜੰਗਲ ਦੇ ਰਸਤਿਆਂ ਦਾ ਜਾਣੂ ਹੋਣ ਕਰਕੇ ਘੋੜੇ ਨੂੰ ਸਾਫ਼ ਰਸਤੇ ਵਿੱਚ ਤੋਰਦਾ ਅਤੇ ਆਪ ਕੰਡਿਆਂ ਉੱਪਰ ਦੀ ਲੰਘਦਾ ਜਾ ਰਿਹਾ ਸੀ, ਪਰ ਪੈਰਾਂ ਵਿੱਚ ਤਿੱਖੀਆਂ ਸੂਲਾਂ ਲੱਗਣ ਕਾਰਨ ਲਹੂ ਦੀਆਂ ਧਾਰਾਂ ਵਗ ਰਹੀਆਂ ਸਨ, ਕੱਪੜੇ ਪਾਟ ਗਏ, ਪਰ ਭਾਈ ਪ੍ਰੇਮਾ ਜੀ ਬੇਪਰਵਾਹ ਸਦਾ ਰੰਗ ਹਰਕੇ ਦੀ ਮਸਤੀ ਵਿੱਚ ਤੁਰਿਆ ਜਾ ਰਿਹਾ ਸੀ। ਗੁਰੂ ਜੀ ਨੇ ਘੋੜੇ ਨੂੰ ਰੋਕਿਆ ਅਤੇ ਕਿਹਾ ਕਿ ਸਿੱਖਾ, ਘੋੜੇ ਦੀ ਬਾਂਗ ਛੱਡ। ਭਾਈ ਪ੍ਰੇਮਾ ਜੀ ਨੇ ਕਿਹਾ, ਜਨਮਾਂ ਦੇ ਵਿਛੜੇ ਨੂੰ ਬਾਂਗ ਫੜਨ ਦੀ ਸੇਵਾ ਬਖਸ਼ੀ ਹੈ ਅਤੇ ਬਖਸ਼ੀ ਰੱਖੋ। ਇਹ ਸੇਵਾ ਲੇਖੇ ਵਿੱਚ ਲੱਗ ਜਾਵੇ ਤਾਂ ਇਹ ਸਰੀਰ 84 ਦੇ ਗੇੜ ਵਿੱਚੋਂ ਨਿਕਲ ਜਾਵੇਗਾ। ਗੁਰੂ ਜੀ ਨੇ ਸਿੱਖ ਦੀ ਸਰਧਾ ਦੇਖ ਕੇ ਆਪਣੇ ਚਰਨਾਂ ਚੋਂ ਜੋੜਾ ਲਾਹ ਕੇ ਕਿਹਾ, ਭਾਈ ਪ੍ਰੇਮਾ ਜੀ, ਬਾਂਗ ਛੱਡ, ਆ ਜੋੜਾ ਪਾ ਲੈ। ਭਾਈ ਪ੍ਰੇਮਾ ਜੀ ਨੇ ਜੋੜਾ ਲੈ ਕੇ ਆਪਣੇ ਸਿਰ ਤੇ ਰੱਖ ਲਿਆ। ਜਦੋਂ ਭਾਈ ਪ੍ਰੇਮਾ ਜੀ ਤੁਰਨ ਲੱਗਿਆ ਤਾਂ ਗੁਰੂ ਜੀ ਨੇ ਕਿਹਾ, ਸਿੱਖਾ ਠਹਿਰ, ਅਸੀਂ ਤੇਰੀ ਪ੍ਰੇਮ ਭਗਤੀ ਸੇਵਾ ਤੋਂ ਇੰਨੇ ਖੁਸ਼ ਹੋ ਕੇ ਜੋੜਾ ਪੈਰੀਂ ਪਾਉਣ ਲਈ ਬਖਸ਼ਿਆ ਏ, ਪਰ ਤੂੰ ਇਸ ਨੂੰ ਸਿਰ ਤੇ ਰੱਖ ਲਿਆ। ਅੱਜ ਕੱਲ੍ਹ ਇਹ ਜੋੜਾ ਸਾਹਿਬ ਪਿੰਡ ਸੁਧਾਰ ਵਿੱਚ ਹੈ ਅਤੇ ਹਰ ਪੂਰਨਮਾਸੀ ਨੂੰ ਜੋੜਾ ਸਾਹਿਬ ਦੇ ਦਰਸ਼ਨ ਕਰਵਾਏ ਜਾਂਦੇ ਨੇ। ਇੱਥੇ ਹੀ ਗੁਰੂਸਰ ਸੁਧਾਰ ਗੁਰਦੁਆਰਾ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਨਾਮ ਤੇ ਬਣਿਆ ਹੋਇਆ ਹੈ, ਜਿਸ ਦਾ ਪ੍ਰਬੰਧ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਚਲਾ ਰਹੀ ਹੈ ਅਤੇ ਹਰ ਸਾਲ ਬਾਅਦ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਮੁਬਾਰਕ ਚਰਨ ਪਾਉਣ ਦੀ ਖੁਸ਼ੀ ਵਿੱਚ ਸਾਲਾਨਾ ਜੋੜ ਮੇਲਾ ਕਰਵਾਇਆ ਜਾਂਦਾ ਹੈ, ਜਿਸ ਦੇ ਤਹਿਤ ਅੱਜ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਹਿਯੋਗ ਨਾਲ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਛਤਰ ਛਾਇਆ ਹੇਠ ਅਤੇ ਪੰਜ ਸਿੰਘ ਸਾਹਿਬਾਨਾਂ ਦੀ ਅਗਵਾਈ ਵਿੱਚ ਮਹਾਨ ਨਗਰ ਕੀਰਤਨ ਦਾ ਆਯੋਜਨ ਕੀਤਾ ਗਿਆ, ਜਿੱਥੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਜਥੇਦਾਰ ਜਗਜੀਤ ਸਿੰਘ ਤਲਵੰਡੀ ਅਤੇ ਸਮੁੱਚੀਆਂ ਸੰਗਤਾਂ ਨੇ ਨਗਰ ਕੀਰਤਨ ਦੀ ਰਵਾਨਗੀ ਕੀਤੀ। ਆਓ ਤੁਹਾਨੂੰ ਦਿਖਾਉਂਦੇ ਹਾਂ ਜਸਵੀਰ ਸਿੰਘ ਹੇਰਾਂ ਦੀ ਇਹ ਖਾਸ ਰਿਪੋਰਟ।
ਏਕ ਓੰਕਾਰ ਸਤਿਨਾਮ, ਕਰਤਾ ਪੁਰਖ ਨਿਰਭਉ ਨਿਰਵੈਰ, ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਜਪ ਆਦਿ ਸਚ, ਜੁਗਾਦਿ ਸਚ, ਹੈ ਭੀ ਸਚ, ਨਾਨਕ ਹੋਸੀ ਭੀ ਸਚ।
ਅੱਜ ਗੁਰਦੁਆਰਾ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹੀ ਛੇਵੀਂ ਗੁਰੂਸਰ ਸੁਧਾਰ ਵਿਖੇ ਸਾਲਾਨਾ ਆਗਮਨ ਪੁਰਬ ਨੂੰ ਸਮਰਪਿਤ ਮਹਾਨ ਨਗਰ ਕੀਰਤਨ ਦੀ ਆਰੰਭਤਾ ਹੋਈ ਆ। ਪੰਜ ਪਿਆਲੇ ਪੰਜ ਪੀਰ, ਛਠਮ ਪੀਰ ਬੈਠਾ ਗੁਰ ਭਾਰੀ, ਅਰਜਨ ਕਾਇਆ ਪਲਟ ਕੇ ਮੂਰਤ ਹਰਗੋਬਿੰਦ ਸਵਾਰੀ। ਅੱਜ ਮਹਾਨ ਨਗਰ ਕੀਰਤਨ ਸਜਾਇਆ ਗਿਆ, ਜਿਸ ਵਿੱਚ ਨਗਰ ਨਿਵਾਸੀ, ਇਲਾਕਾ ਨਿਵਾਸੀ ਸੰਗਤਾਂ ਨੇ ਵੱਡੀ ਗਿਣਤੀ ਵਿੱਚ ਸ਼ਮੂਲੀਅਤ ਕੀਤੀ ਆ। ਬਹੁਤ ਹੀ ਸ਼ਰਧਾ ਸਤਿਕਾਰ ਨਾਲ ਜਿਹੜੀ ਸੰਗਤ ਆ, ਉਹ ਨਤਮਸਤਕ ਹੋ ਰਹੀ ਆ ਔਰ ਆਰੰਭਤਾ ਤੋਂ ਹੀ ਨਗਰ ਕੀਰਤਨ ਦੇ ਨਾਲ ਬਹੁਤ ਸੰਗਤ ਨਾਲ ਚੱਲ ਰਹੀ ਹੈ। ਸੰਗਤਾਂ ਦੇ ਵਿੱਚ ਭਾਰੀ ਉਤਸ਼ਾਹ ਵਾ ਇਸ ਆਗਮਨ ਪੁਰਬ ਨੂੰ ਲੈ ਕੇ, ਕਿਉਂਕਿ ਛੇਵੇਂ ਪਾਤਸ਼ਾਹ ਜੀ ਦਾ ਸਾਲਾਨਾ ਜੋੜ ਮੇਲਾ, ਜੋ ਕਿ ਕੱਲ੍ਹ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਅਖੰਡ ਪਾਠ ਦੇ ਆਰੰਭਤਾ ਨਾਲ ਆਰੰਭ ਹੋਏ ਸਨ। ਅੱਜ ਦੂਸਰਾ ਦਿਨ ਆ। ਅੱਜ ਨਗਰ ਕੀਰਤਨ ਦੇ ਮੌਕੇ ਤੇ ਪੂਰੇ ਨਗਰ ਦੇ ਵਿੱਚ ਸੱਤ ਪੜਾਅ ਹਨ। ਉਹਨਾਂ ਪੜਾਵਾਂ ਦੇ ਵਿੱਚ ਬਹੁਤ ਹੀ ਸੰਗਤ ਨੇ ਸ਼ਾਨਦਾਰ ਸਵਾਗਤ ਕਰਨੀ ਨਗਰ ਕੀਰਤਨ ਦਾ ਬੜਾ ਉਪਰਾਲਾ ਕੀਤਾ। ਗੁਰੂ ਸਾਹਿਬ ਬੜੀ ਮਿਹਰ ਕਰ ਰਹੇ ਨੇ। ਕੱਲ੍ਹ ਦੇ ਸਮਾਗਮ ਨੇ ਜੋੜ ਮੇਲੇ ਦਾ ਆਖਰੀ ਦਿਨ ਆ। ਉੱਥੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਤੋਂ ਸਾਡੇ ਸਿੰਘ ਸਾਹਿਬ ਗਿਆਨੀ ਬਲਵਿੰਦਰ ਸਿੰਘ ਜੀ ਉਹਨਾਂ ਕਥਾ ਰਾਹੀਂ ਸੰਗਤਾਂ ਨੂੰ ਨਿਹਾਲ ਕਰਨਗੇ। ਉੱਥੋਂ ਦੇ ਹਜ਼ੂਰੀ, ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਹਜ਼ੂਰੀ ਰਾਗੀ ਸਾਹਿਬਾਨ ਤੇ ਪੰਥ ਪ੍ਰਸਿੱਧ ਢਾਡੀ, ਉਹ ਵੀ ਸੰਗਤਾਂ ਨੂੰ ਨਿਹਾਲ ਕਰਨਗੇ। ਮੈਂ ਸਮੁੱਚੀਆਂ ਸੰਗਤਾਂ ਨੂੰ ਆਗਮਨ ਪੁਰਬ ਦੀਆਂ ਲੱਖ ਲੱਖ ਵਧਾਈ ਦਿੰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇਰੇ ਕਵਣ ਕਵਣ ਗੁਣ ਕਹਿ ਕਹਿ ਗਾਵਾਂ, ਤੂੰ ਸਾਹਿਬ ਗੁਣੀ ਨਿਧਾਨਾ, ਤੁਮਰੀ ਮਹਿਮਾ ਵਰਨਿ ਨ ਸਾਕੂੰ, ਤੂੰ ਠਾਕੁਰ ਭਗਵਾਨਾ ਦੇ ਮਹਾਂਵਾਕਾਂ ਅਨੁਸਾਰ ਧੰਨ ਸਤਿਗੁਰੂ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਦੇ ਗੁਣਾਂ ਨੂੰ ਕਿਹਾ ਨਹੀਂ ਜਾ ਸਕਦਾ। ਸ੍ਰੀ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਮੀਰੀ ਪੀਰੀ ਦੇ ਮਾਲਕ ਜਿਸ ਦਿਨ ਨਗਰ ਸੁਧਾਰ ਆਏ, ਭਾਈ ਪ੍ਰੇਮਾ ਜੀ ਨੂੰ ਨਿਵਾਜਿਆ, ਉਸ ਯਾਦ ਦੇ ਵਿੱਚ ਨਗਰ ਕੀਰਤਨ ਦੀ ਅੱਜ ਆਰੰਭਤਾ ਹੋਈ। ਸੰਗਤਾਂ ਦਾ ਬੇਅੰਤ ਇਕੱਠ ਜਿਹੜਾ ਹੈ ਉਹ ਆਪ ਜੀ ਨੂੰ ਦਰਸਾ ਰਿਹਾ ਹੈ ਕਿ ਸੰਗਤਾਂ ਦੇ ਅੰਦਰ ਕਿੱਡੀ ਭਾਵਨਾ ਤੇ ਸ਼ਰਧਾ ਹੈ। ਅਰਦਾਸ ਕਰਦੇ ਹਾਂ ਸਤਿਗੁਰੂ ਸਾਹਿਬ ਸੱਚੇ ਪਾਤਸ਼ਾਹ ਸਮੁੱਚੀ ਕੌਮ ਨੂੰ, ਸਮੁੱਚੇ ਪੰਥ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖਣ। ਗੁਰਸਿੱਖੀ ਜੀਵਨ ਸਮੁੱਚੀਆਂ ਸੰਗਤਾਂ ਨੂੰ ਜੋ ਸ਼ਮੂਲੀਅਤ ਕਰ ਰਹੀਆਂ ਨੇ ਨਗਰ ਕੀਰਤਨ ਵਿੱਚ, ਸਤਿਗੁਰੂ ਸਾਰਿਆਂ ਨੂੰ ਆਪ ਆਪਣੇ ਦਰੋਂ ਘਰੋਂ ਗੁਰਸਿੱਖੀ ਬਖਸ਼ਿਸ਼ ਕਰਨ, ਮਹਾਰਾਜ ਦੀ ਕਿਰਪਾ ਕਰਨ। ਦਾਸ ਭਾਈ ਰਵਿੰਦਰਪਾਲ ਸਿੰਘ, ਕਥਾਵਾਚਕ ਗੁਰਦੁਆਰਾ ਗੁਰੂਸਰ ਸੁਧਾਰ ਅਤੇ ਭਾਈ ਅਮਰੀਕ ਸਿੰਘ ਜੀ ਮੈਨੇਜਰ ਸਾਹਿਬ, ਭਾਈ ਬਲਜੀਤ ਸਿੰਘ ਜੀ ਅਕਾਊਂਟੈਂਟ, ਜਿਨ੍ਹਾਂ ਨੇ ਸੰਗਤੀ ਰੂਪ ਦੇ ਵਿੱਚ ਇੱਥੇ ਨਹੀਂ ਅਹੁਦੇਦਾਰੀ ਨਹੀਂ ਵੇਖੀ, ਪ੍ਰੇਮ ਕਰਕੇ ਸਾਰਿਆਂ ਨੇ ਸੇਵਾਵਾਂ ਨਿਭਾਈਆਂ। ਗੁਰੂ ਹਰਗੋਬਿੰਦ ਸਾਹਿਬ ਦੇ ਚਰਨਾਂ ਵਿੱਚ ਬੇਨਤੀ ਹੈ ਕਿ ਉਹ ਆਪਣੇ ਦਰ ਤੇ ਪ੍ਰਵਾਨ ਕਰ ਲੈਣ, ਸਮੂਹ ਸੰਗਤਾਂ ਦੇ ਅੰਦਰ ਉਤਸ਼ਾਹ ਹੋਰ ਬਖਸ਼ਿਸ਼ ਕਰਨ। ਕੱਲ੍ਹ ਦਾ ਸਮਾਗਮ ਮਿਤੀ 28 ਤਰੀਕ ਨੂੰ ਜੀ ਸੱਚਖੰਡ ਸ੍ਰੀ ਦਰਬਾਰ ਸਾਹਿਬ ਜੀ ਤੋਂ ਹਜ਼ੂਰੀ ਰਾਗੀ ਜਥੇ ਪਹੁੰਚ ਰਹੇ ਨੇ। ਸਵੇਰੇ 8:30 ਵਜੇ ਭੋਗ ਆਰੰਭ ਹੋ ਜਾਣਗੇ। 9 ਵਜੇ ਤੋਂ ਕੀਰਤਨ ਦਰਬਾਰ ਸ਼ੁਰੂ ਹੋਣਗੇ। ਭਾਈ ਨਿਰਭੈ ਸਿੰਘ ਜੀ ਹਜ਼ੂਰੀ ਰਾਗੀ ਜਥਾ ਸ੍ਰੀ ਦਰਬਾਰ ਸਾਹਿਬ, ਉਪਰੰਤ ਸਿੰਘ ਸਾਹਿਬ ਗਿਆਨੀ ਬਲਵਿੰਦਰ ਸਿੰਘ ਜੀ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਤੋਂ, ਉਪਰੰਤ ਭਾਈ ਦੀਦਾਰ ਸਿੰਘ ਜੀ ਢਾਡੀ ਜਥਾ ਸੰਗਤਪੁਰ ਵਾਲਿਆਂ ਦਾ, ਉਹ ਵੀ ਹਾਜ਼ਰੀਆਂ ਭਰਨਗੇ। ਤੇ ਆਪ ਸਮੂਹ ਸੰਗਤਾਂ ਦੇ ਚਰਨਾਂ ਵਿੱਚ ਬੇਨਤੀ, ਜਿੱਥੇ ਪਿਛਲੇ 8 ਦਿਨਾਂ ਤੋਂ ਹਫ਼ਤਾਵਾਰੀ ਸਮਾਗਮਾਂ ਵਿੱਚ ਇਕੱਠ ਹੋਇਆ, ਇਸੇ ਤਰ੍ਹਾਂ ਆਪ ਜੀ ਦਰਸ਼ਨ ਦੇ ਕੇ ਨਿਹਾਲ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।